ਹੋਲੀ ਤੇ ਹੁੜਦੰਗ ਮਚਾਉਣ ਵਾਲੇ ਹੋ ਜਾਣ ਸਾਵਧਾਨ। ਬਾਈਕ ਤੇ ਗੇੜੀਆਂ ਮਾਰਨਾ ਤੁਹਾਨੂੰ ਪੈ ਸਕਦਾ ਹੈ ਮਹਿੰਗਾ। ਨਿਹੰਗਾਂ ਵੱਲੋਂ ਵੱਡੀ ਕਾਰਵਾਈ ਦਾ ਕੀਤਾ ਗਿਆ ਹੈ ਐਲਾਨ। ਇਹ ਖਬਰ ਅਨੰਦਪੁਰ ਸਾਹਿਬ ਦੀ ਹੈ, ਜਿੱਥੇ ਹੁੱਲੜਬਾਜ਼ੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਚੇਤਾਵਨੀ ਨਿਹੰਗ ਜਥੇਬੰਦੀਆਂ ਵੱਲੋਂ ਦਿੱਤੀ ਗਈ ਹੈ। ਪਿਛਲੇ ਸਾਲ ਪ੍ਰਦੀਪ ਸਿੰਘ, ਜੋ NRI ਸਨ, ਕੈਨੇਡਾ ਤੋਂ ਆਏ ਸਨ, ਉਹਨਾਂ ਦੀ ਮੌਤ ਹੋ ਗਈ ਸੀ। ਇਸ ਵਾਰ ਨਿਹੰਗ ਜਥੇਬੰਦੀਆਂ ਵੱਲੋਂ ਸਾਫ਼-ਸਾਫ਼ ਕਹਿ ਦਿੱਤਾ ਗਿਆ ਹੈ ਕਿ ਜੇਕਰ ਕੋਈ ਹੁੜਦੰਗ ਮਚਾਉਂਦਾ ਹੋਇਆ ਮਿਲ ਗਿਆ ਤਾਂ ਉਸ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਤੇ ਸਖਤ ਤੋਂ ਸਖਤ ਕਦਮ ਚੁੱਕਿਆ ਜਾਏਗਾ। ਅਨੰਦਪੁਰ ਸਾਹਿਬ 'ਚ ਹਰ ਵਾਰ ਦੀ ਤਰ੍ਹਾਂ ਹੋਲਾ ਮਹੱਲਾ ਮਨਾਇਆ ਜਾਏਗਾ ਤੇ ਇਸ ਉੱਤੇ ਨਿਹੰਗ ਜਥੇਬੰਦੀਆਂ ਨੇ ਕਿਹਾ ਹੈ ਕਿ ਜੇਕਰ ਕੋਈ ਬਾਈਕ ਦੇ ਉੱਤੇ ਗੇੜੇ ਮਾਰਦਾ ਹੋਇਆ ਨਜ਼ਰ ਆਇਆ ਜਾਂ ਤਾਸ਼ਬਾਜ਼ੀ ਕਰਦਾ ਹੋਇਆ ਨਜ਼ਰ ਆਇਆ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਅਤੇ ਨਿਹੰਗ ਸਿੰਘ ਫੌਜਾਂ ਵੱਲੋਂ ਤੇ ਸ਼ਹੀਦ ਭਾਈ ਪ੍ਰਦੀਪ ਸਿੰਘ ਦੇ ਪਿਤਾ ਭਾਈ ਗੁਰਬਖਸ਼ ਸਿੰਘ ਜੀ, ਉਹਨਾਂ ਵੱਲੋਂ ਅੱਜ ਅਸੀਂ ਡੀਸੀ ਰੂਪਨਗਰ ਨੂੰ ਤੇ ਐਸਐਸਪੀ ਤੇ ਜਥੇਦਾਰ ਭਾਈ ਸੁਲਤਾਨ ਸਿੰਘ ਜੀ ਕੇਸਗੜ੍ਹ ਸਾਹਿਬ ਵਾਲਿਆਂ ਨੂੰ ਮੰਗ ਪੱਤਰ ਦਿੱਤਾ ਹੈ ਕਿ ਜਿਹੜੇ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਹਰ ਸਾਲ ਦੀ ਤਰ੍ਹਾਂ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਇਹ ਪਿਛਲੇ ਸਾਲ ਜਿਹੜੀ ਇੱਥੇ ਹੁੱਲੜਬਾਜ਼ਾਂ ਨੇ ਭਾਈ ਪ੍ਰਦੀਪ ਸਿੰਘ ਨਿਹੰਗ ਸਿੰਘ ਫੌਜਾਂ ਜੋ ਕੈਨੇਡਾ ਤੋਂ ਪੀਆਰ ਹੋ ਕੇ ਆਏ ਸਨ, ਉਹਨਾਂ ਦਾ ਉਹਨਾਂ ਨੇ ਯਾਨੀ ਕਿ ਸ਼ਹੀਦ ਕਰ ਦਿੱਤਾ ਸੀ। ਅਸੀਂ ਉਹ ਸ਼ਹੀਦੀ ਨੂੰ ਭੁੱਲਦੇ ਨਹੀਂ। ਭਾਈ ਪ੍ਰਦੀਪ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਸੀਂ ਅੱਜ ਉਹ ਭਾਈ ਪ੍ਰਦੀਪ ਸਿੰਘ ਦੇ ਬਚਨਾਂ ਤੇ ਪਹਿਰਾ ਦੇ ਰਹੇ ਹਾਂ ਕਿ ਹੁੱਲੜਬਾਜ਼ਾਂ ਨੂੰ ਨਾਲ ਹੀ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ ਕਿ ਨੌਜਵਾਨੋ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਘਰ ਆ ਰਹੇ ਹੋ, ਜੇ ਤੇ ਤੁਸੀਂ ਇੱਥੇ ਆਣ ਕੇ ਸੇਵਾ ਤੇ ਸਿਮਰਨ ਕਰੋਗੇ, ਤੁਹਾਡਾ ਮੈਸੇਜ ਦੂਜੀਆਂ ਕੌਮਾਂ ਤੱਕ ਬਹੁਤ ਵਧੀਆ ਜਾਵੇਗਾ। ਜੇ ਤੁਸੀਂ ਇੱਥੇ ਹੁੱਲੜਬਾਜ਼ੀਆਂ ਕੀਤੀਆਂ, ਤਾਸ਼ਾਂ ਖੇਡੀਆਂ, ਤੁਹਾਡਾ ਮੈਸੇਜ ਬਹੁਤ ਲੋਕਾਂ ਤੱਕ ਗਲਤ ਜਾਂਦਾ ਹੈ। ਇਹ ਆਪਾਂ ਨੂੰ ਸੋਚਣ ਦੀ ਲੋੜ ਹੈ। ਪਰ ਇੱਥੇ ਕੋਈ ਵੀ, ਇੱਥੇ ਸ਼੍ਰੋਮਣੀ ਕਮੇਟੀ ਸੰਸਥਾ ਬਹੁਤ ਵੱਡੀ ਹੈ, ਜਿਹਨੇ ਕੋਈ ਵੀ ਐਡਾ ਵੱਡਾ ਪ੍ਰੋਜੈਕਟ ਨਹੀਂ ਕਿ ਕੋਈ ਧਾਰਮਿਕ ਦੀਵਾਨ ਸਜਣ। ਇੱਥੇ ਕੀ ਹੋ ਗਿਆ ਕਿ ਧਾਰਮਿਕ ਸਥਾਨਾਂ ਨੂੰ ਸਿਆਸੀ ਲੋਕਾਂ ਨੇ ਰੋਟੀਆਂ ਸੇਕਣ ਵਾਸਤੇ ਸਿਆਸੀ ਕਾਨਫਰੰਸਾਂ ਕਰਦੇ ਆ ਰਹੇ ਨੇ ਤੇ ਉਹਦੀ ਥਾਂ ਤੇ ਜਿਹੜਾ ਅਸੀਂ ਉੱਥੇ ਲੱਖਾਂ ਰੁਪਈਆ ਸਿਆਸੀ ਲੋਕਾਂ ਨੂੰ ਬਿਠਾਉਣ ਵਾਸਤੇ, ਸਿਆਸਤ ਖੇਡਣ ਵਾਸਤੇ, ਉਹਦੀ ਥਾਂ ਤੇ ਉੱਥੇ ਕੀਰਤਨ ਦਰਬਾਰ ਹੋਵੇ। ਭਾਈ ਪਿੰਦਰਪਾਲ ਸਿੰਘ ਜੀ ਗਿਆਨੀ ਵਰਗੇ ਵਿਦਵਾਨ, ਹੋਰ ਬੜੇ ਕੌਮ ਦੇ ਵਿਦਵਾਨ ਹਨ, ਉਹਨਾਂ ਦੇ ਰਾਤ ਨੂੰ ਧਾਰਮਿਕ ਦੀਵਾਨ ਸਜਣ, ਧਾਰਮਿਕ ਫਿਲਮਾਂ ਦਿਖਾਈਆਂ ਜਾਣ। ਇੱਦਾਂ ਦੇ ਜਿਹੜੇ ਪ੍ਰੋਗਰਾਮ ਸਾਨੂੰ ਕਰਨੇ ਚਾਹੀਦੇ ਨੇ, ਜਿਹਦੇ ਨਾਲ ਸਾਡੇ ਜਿਹੜੇ ਬੱਚੇ ਹਨ ਉਹਨਾਂ ਨੂੰ ਚੰਗੀ ਸਿੱਖਿਆ ਦਿੱਤੀ ਜਾਵੇ, ਚੰਗਾ ਮੈਸੇਜ ਬੱਚਿਆਂ ਤੱਕ ਜਾਵੇ, ਉਹਨਾਂ ਨੂੰ ਗੁਰੂ ਦੇ ਇਤਿਹਾਸ ਬਾਰੇ ਦੱਸਿਆ ਜਾਵੇ। ਕੋਈ ਮੀਡੀਆ ਰਾਹੀਂ ਜਦੋਂ ਸਾਨੂੰ ਅਨੰਦਪੁਰ ਸਾਹਿਬ ਦਾ ਇਤਿਹਾਸ ਪੁੱਛਦੇ ਨੇ, ਕਈਆਂ ਨੂੰ ਨਹੀਂ ਪਤਾ ਹੁੰਦਾ, ਜਿਹਦੇ ਕਰਕੇ ਬੜੀ ਕੌਮ ਦੀ ਬਦਨਾਮੀ ਹੁੰਦੀ ਹੈ। ਕੋਈ ਵੀ ਜਿਹੜਾ ਸਲੈਂਸਰ ਲਾਹ ਕੇ ਇੱਥੇ ਪਟਾਕੇ ਮਰਾਉਂਦਾ ਹੈ, ਟਰੈਕਟਰਾਂ ਦੇ ਸਟੰਟ ਕਰਦਾ ਹੈ, ਉਹਦਾ ਜਿਹੜਾ ਚਲਾਨ ਕਰ ਦੇਣਾ ਚਾਹੀਦਾ, ਮੋਟਰਸਾਈਕਲ ਬੌਂਡ ਕਰ ਦੇਣਾ ਚਾਹੀਦਾ। ਤੇ ਪਰ ਇਹਦੇ ਵਿੱਚ ਪ੍ਰਸ਼ਾਸਨ ਦੁਚਿੱਤੀ 'ਚ ਆ ਜਾਂਦਾ ਕਿ ਜਦੋਂ ਆਣ ਕੇ ਇੱਥੋਂ ਦੇ ਜਿਹੜੇ ਪ੍ਰਬੰਧਕ ਕਈ ਆ ਫਿਰ ਰੌਲਾ ਪਾਉਂਦੇ ਕਿ ਸੰਗਤ ਆਉਂਦੀ ਹੈ ਤੇ ਪ੍ਰਸ਼ਾਸਨ ਉਹਨਾਂ ਨੂੰ ਖਰਾਬ ਕਰਦਾ ਹੈ। ਪ੍ਰਸ਼ਾਸਨ ਜਿਹੜਾ ਵਾ ਉਹ ਬਣਦਾ ਤੇ ਕਾਨੂੰਨੀ ਕਾਰਵਾਈ ਕਰ ਦੇਵੇਗਾ। ਮੈਂ ਸਾਰੀਆਂ ਸੰਪਰਦਾਵਾਂ ਨੂੰ ਜਿੰਨੀਆਂ ਵੀ ਇੱਥੇ ਆਣ ਕੇ ਆਪਣੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਬਹਿੰਦੀਆਂ ਹਨ, ਹੋਲਾ ਮਹੱਲਾ ਮਨਾਉਂਦੀਆਂ ਹਨ, ਇੱਕ ਤੇ ਰੰਗ ਬਿਲਕੁਲ ਨਹੀਂ ਪਾਉਣਾ ਚਾਹੀਦਾ। ਉਹ ਰੰਗ ਪਾਉਣ ਦੇ ਨਾਲ ਸਾਡੀ ਸਿੱਖ ਕੌਮ ਦਾ ਜਿਹੜਾ ਵਾ ਸਿੱਖ ਦਾ ਚਿਹਰਾ ਜਿਹੜਾ ਵਾ ਉਹ ਮੁਰਝਾਇਆ ਜਾਂਦਾ। ਦੂਜਾ, ਸਾਨੂੰ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਲਾਗੇ, ਮੈਲਾ ਕਦੇ ਨਾ ਹੋਵੇ ਜਾਂ ਲਾਗੇ ਦਾਗਾ।
ਮੈਲਾ ਕਦੇ ਨਾ ਹੋਵੇ,
ਇਹ ਰੰਗ ਸਾਨੂੰ ਨਾਮ ਦਾ ਲਾਈਏ, ਸਿਮਰਨ ਕਰੀਏ, ਸਿੱਖੀ ਦਾ ਪ੍ਰਚਾਰ, ਸ਼ਾਸਤਰ ਵਿਦਿਆ ਦੇ ਧਾਰਨੀ ਬਣੀਏ। ਜਿਹੜੇ ਅਸਲ ਸਾਡੇ ਪੈਂਤੜੇ ਸਨ, ਅਸੀਂ ਉਹਨਾਂ ਪੈਂਤੜਿਆਂ ਤੋਂ ਆਹ ਸਰੋਵਰ ਦੇ ਕੰਢੇ ਤੇ ਭੁੰਗੜੇ ਲੱਗੇ ਨੇ, ਇਹ ਤੇ ਹੁਣ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ। ਇੱਥੇ ਬੀੜੀ ਸਿਗਰਟ ਤਮਾਕੂ ਅਸੀਂ ਲੰਮੇ ਸਮੇਂ ਤੋਂ ਜਿਹੜੇ ਲੋਕ ਵੇਚਦੇ ਨੇ ਉਹਨਾਂ ਨੂੰ ਵਰਜਦੇ ਆ ਰਹੇ ਹਾਂ। ਤੇ ਜੇਕਰ ਐਰਕੀ ਕੋਈ ਵੀ ਫੜਿਆ ਗਿਆ, ਅਸੀਂ ਡੀਸੀ ਸਾਹਿਬ ਨੇ ਸਾਨੂੰ ਕਹਿਤਾ ਕਿ ਤੁਸੀਂ ਸਾਨੂੰ ਦੱਸ ਦਿਓ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਤੇ ਕਰਾਂਗੇ ਵੀ। ਜੋ ਜਿਹੜੇ ਆਣ ਕੇ ਹੁੱਲੜਬਾਜ਼ ਇੱਥੇ ਹੁੱਲੜਬਾਜ਼ੀਆਂ ਕਰਦੇ ਹਨ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਵੇਗਾ। ਉਹ ਆਪਣੇ ਸਰੀਰ ਦਾ ਆਪ ਜ਼ਿੰਮੇਵਾਰ ਹੋਵੇ, ਮੇਰੀ ਬੇਨਤੀ ਆ। ਨੌਜਵਾਨੋ, ਤੁਸੀਂ ਆਓਗੇ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, ਭਲਕੇ ਇਹ ਨਾ ਕਹੋ ਕਿ ਇੱਥੇ ਆਣ ਕੇ ਸਾਨੂੰ ਨਿਹੰਗਾਂ ਸਿੰਘਾਂ ਨੇ ਸਾਡੇ ਸਰੀਰਾਂ ਨੂੰ ਕੁੱਟ ਕੀਤੀ ਆ, ਕੁੱਟ ਗੁੱਦ ਕੀਤੀ ਆ। ਅਸੀਂ ਲਿਹਾਜ਼ ਨਹੀਂ ਕਰਾਂਗੇ ਜਿਹੜਾ ਹੁੱਲੜਬਾਜ਼ ਇੱਥੇ ਆਣ ਕੇ ਕਰੇਗਾ। ਇਹ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਹੈ, ਕੇਸਗੜ੍ਹ ਸਾਹਿਬ ਹੈ, ਇੱਥੇ ਕਲਗੀਧਰ ਪਾਤਸ਼ਾਹ ਜੀ ਆਪ ਆਣ ਕੇ ਤੇ ਇਹ ਜਿੰਨੀ ਵੀ ਧਰਤੀ ਹੈ ਸਾਰੀ ਮਹਾਰਾਜ ਨੇ ਆਪ ਖਰੀਦੀ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜਿਹੜੀ ਸਾਰੀ ਸ਼ਹਿਰ ਦੇ ਲੋਕਾਂ ਨੂੰ ਦੇ ਕਰਕੇ ਇਹ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਸੀ। ਮੈਂ ਸਰਕਾਰ ਕੋਲੋਂ ਮੰਗ ਵੀ ਕਰਦਾ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਇਸ ਸ਼ਹਿਰ ਨੂੰ, ਇਸ ਪਵਿੱਤਰ ਅਸਥਾਨ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਜਿਹਦੇ ਨਾਲ ਕੋਈ ਵੀ ਇੱਥੇ ਨਸ਼ਾ ਕਿਸੇ ਪ੍ਰਕਾਰ ਦਾ ਨਾ ਵਿਕੇ। ਸ਼ਰੇਆਮ ਹੈ ਸ਼ਰਾਬ ਰੇਲ ਤੋਂ ਪਰਲੇ ਬੰਨੇ ਝੁੱਗੀਆਂ ਵਾਲੇ ਵੇਚਦੇ ਨੇ, ਉਹ ਲਿਫਾਫਿਆਂ ਵਿੱਚ ਵੇਚਦੇ ਨੇ, ਪੈਕਟਾਂ 'ਚ ਵੇਚਦੇ ਨੇ, ਉਹਨਾਂ ਦੇ ਉੱਪਰ ਵੀ ਪ੍ਰਸ਼ਾਸਨ ਜਿਹੜਾ ਸਕੰਜਾ ਕੱਸੇ, ਨਹੀਂ ਤਾਂ ਅਸੀਂ ਆਪਣੇ ਤੌਰ ਤੇ ਜ਼ਰੂਰ ਕੱਸਾਂਗੇ ਜੀ।
ਬਾਬਾ ਜੀ, ਇੱਕ